ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੱਡਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੱਕੀ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ, ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ ਵਾ। ਸੂਈਆਂ ਦੀਆਂ ਆਪਣੀਆਂ ਤਸੱਲੀ ਕਰਕੇ, ਵੇਚ ਚਾਖ ਕੇ ਤੇ ਪਾਸ ਕਰਕੇ ਖੜੋ ਜੀ, ਤਾਜ਼ੀਆਂ ਸੂਈਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਸ ਵਧੀਆ, ਕਿਰਪਾ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਸ਼ੁਭ ਨਾਮ ਜੁਗਰਾਜ ਸਿੰਘ, ਜੱਗੀ ਨਾਂ ਚੱਲਦਾ ਜੇ, ਤੇ ਪਿੰਡ ਪੱਡੇ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੇ। ਨੰਬਰ ਆਪਣਾ ਇਕਿਆਸੀ ਨੌ ਅਠਵੰਜਾ ਸਤਾਰਾਂ ਪੰਜ ਪੰਜਾਹ ਜੀ।
ਠੀਕ ਹੈ ਜੀ।
ਹਾਂਜੀ।
ਉਦੋਂ ਜਰਸੀਆਂ ਦਾ ਜੋੜਾ ਵੇਚ ਗਿਆ ਫਿਰ?
ਹਾਂਜੀ ਹਾਂਜੀ ਭਾਜੀ, ਵੇਖੀਆਂ ਜੀ।
ਠੀਕ ਹੈ, ਤੇ ਅੱਜ ਫਿਰ ਐਚ ਐਫ ਦਾ ਜੋੜਾ ਹਨਾ?
ਹਾਂਜੀ ਹਾਂਜੀ।
ਠੀਕ ਹੈ। ਆ ਤਾਜ਼ੀ ਸੂਈ ਆ?
ਤਾਜ਼ੀਆਂ ਵੀਰ ਜੀ ਦੋਵੇਂ ਵੈੜਾਂ ਸੂਈਆਂ ਨੇ, ਆਹ ਕੱਲ੍ਹ ਦੀ ਸੂਈ ਜੇ ਵੈੜ।
ਹਾਂਜੀ, ਠੀਕ ਹੈ।
ਹਾਂਜੀ, ਤੇ ਦੂਜਾ ਸੂਆ ਸੂਈ ਜੇ, ਤੇ ਮਗਰ ਵੱਛਾ ਜੇ ਇਹਦੇ, ਦੋਨਾਂ ਮਗਰ ਵੱਛੇ ਜੇ।
ਤੇ ਮਗਰ ਕੀ ਆ ਗਿਆ? ਮਗਰ ਇਹਦੇ ਆ ਬੱਚਾ ਆ ਗਿਆ। ਠੀਕ ਹੈ ਜੀ। ਤੇ ਇੱਕ ਵਾਰੀ ਆ ਥਣ ਦੇ ਲਾਗੇ ਤੋਂ ਆਪਾਂ ਦੇਖ ਸਕਦੇ ਹਾਂ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ, ਤੇ ਹਵਾਨੇ ਤੇ ਨਾੜਾਂ ਵੀ ਚੰਗੀਆਂ, ਮਿਲਕ ਵੇਨ ਵੀ ਚੰਗੀ ਲੱਗੀ ਹੈ।
ਤੇ ਵੱਛੀ ਕੁਆਲਿਟੀ ਬੜੀ ਵੱਛੀ ਦੀ।
ਕਿੰਨਾ ਕੁ ਦੁੱਧ ਵੀਰ ਜੀ ਕੱਢੀ ਜਾਊਗੀ ਉਤਨਾ ਹੀ?
ਵੀਰ ਜੀ ਪਿਛਲੇ ਸੂਏ ਦਾ ਛੱਬੀ ਕਿਲੋ ਦਾ ਰਿਕਾਰਡ ਰਿਹਾ ਵੈੜ ਦਾ, ਤੇ ਸਤਾਈ ਅਠਾਈ ਕਿਲੋ ਤੇ ਐਰਕਾਂ ਵੀ ਕੱਢੀ ਜਾਊ ਵੱਛੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਬਰੀਡ ਬਰੂਡ ਬਹੁਤ ਹੈ ਵੱਛੀ ਦੇ ਵਿੱਚ,
ਬਾਕੀ ਸੋਹਣ ਪੁਣੇ 'ਚ ਵੀ ਪੂਰੀ ਆ।
ਬਿਊਟੀ ਵਾਈਜ਼ ਵੀ ਕੰਪਲੀਟ ਆ ਤੇ ਦੁੱਧ ਵਾਈਜ਼ ਵੀ ਚੰਗੀ ਵੱਛੀ ਵੇਖੋ।
ਇੱਕ ਮਿੰਟ ਆ ਚਿਹਰਾ ਦਿਖਾਈਏ ਇਹਦਾ ਇੱਥੇ ਚੰਗੀ ਤਰ੍ਹਾਂ ਦੇਖ ਸਕਦੇ।
ਆਇਓ
ਛੱਡਦਾ ਛੱਡਦਾ ਕੋਈ ਗੱਲ ਨਹੀਂ। ਆ ਫੁਲਕਾਰੀ ਵੀ ਲਾਈ ਦੀ ਹੈ ਇਹਦੀ,
ਲਓ ਜੀ,
ਪ੍ਰੋਪਰ ਜਿਹੜਾ ਰੰਗ ਰੂਪ ਦਾ ਪਤਾ ਲੱਗ ਜਾਂਦਾ ਫਿਰ।
ਆ ਜਾਓ।
ਆਹ ਦੇਖ ਸਕਦੇ, ਚੰਗੇ ਕੱਦ ਕਾਠ 'ਚ ਆ।
ਕੱਦ ਵੀ ਹੱਥ ਵੀਰ ਜੀ ਪੂਰਾ ਤੇ ਹਾਈਟ ਵੇਟ ਦੋਨਾਂ ਚੀਜ਼ਾਂ ਚੰਗੀਆਂ।
ਬਾਕੀ ਹਲੇ ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋਈ ਗਈਆਂ ਇਹਦੀਆਂ, ਇਹਨੇ ਹੋਰ ਬਣੀ ਜਾਣਾ।
ਅਡਰ ਤੇ ਨਾੜਾਂ ਬਹੁਤ ਸੋਹਣੀਆਂ ਕੱਢਣ ਦੀ ਵੱਛੀ, ਅਜੇ ਦੋ ਚਵਾਈਆਂ ਹੋਈਆਂ ਨੇ।
ਬਾਕੀ ਕੱਦ ਕਾਠ ਦੀ ਵੀ ਚੰਗੀ ਤੇ ਬੇਲ ਦੀ ਵੀ ਚੰਗੀ ਹੈ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਹਰਪ੍ਰੀਤ ਵੀਰ ਜੀ ਮੁੱਲ ਵੇਖੋ ਚੀਜ਼ ਦਾ ਹੀ ਪੈਣਾ ਵਾ, ਕੁਆਲਿਟੀ ਬੜੀ ਵੱਛੀ ਦੇ ਵਿੱਚ, ਤੇ ਜਿੰਨੀ ਵੀ ਆ ਦੁੱਧ ਵਾਲੀ ਕੋਈ ਭਲ ਨਹੀਂ ਵੱਛੀ ਦੇ ਵਿੱਚ ਆਈ।
ਹਾਂਜੀ ਹਾਂਜੀ।
ਬਾਕੀ ਬਿਊਟੀ ਵੀ ਪੂਰੀ ਆ ਵੱਛੀ 'ਚ, ਬਰੀਡ ਵੀ ਪੂਰੀ, ਦੁੱਧ ਵੀ ਚੰਗਾ ਭਰੂਗੀ। ਤੇ ਮੁੱਲ ਤੇ ਮੈਂ ਕਹਿੰਦਾ ਇਹਦਾ ਇੱਕ ਪੰਦਰਾਂ ਹੀ ਕਰ ਲਈਏ।
ਇੱਕ ਪੰਦਰਾਂ ਨਹੀਂ ਹੋਣਾ, ਜਾਇਜ਼ ਕਰਨਾ ਪੈਣਾ ਥੋੜ੍ਹਾ ਜਿਹਾ।
ਹਾਂਜੀ ਕੋਈ ਨਹੀਂ, ਜਾਇਜ਼ ਤੁਸੀਂ ਕਰ ਦਿਓ ਜਿੰਨੇ ਚੰਗੀ ਲੱਗਦੀ।
ਆਪ ਹੀ ਕਰੋਗੇ, ਲੱਖੋਂ ਅੰਦਰ ਲਿਆਈਏ, ਲੱਖੋਂ ਬਾਹਰ ਨਾ ਗੱਲ ਕਰਿਆ ਕਰੋ।
ਪਚਾਨਵੇਂ ਦੀ ਦੇ ਦਈਏ ਫਿਰ ਵੱਛੀ।
ਪੂਰੇ ਨੱਬੇ ਦੀ ਜਾਣ ਤੋਂ।
ਚਲੋ ਕਰ ਦਾਂਗੇ ਭਰਾਵਾਂ ਦੇ ਮਾਣ ਤਾਨ ਹੋਰ। ਪੂਰੀ ਫੁੱਲ ਆਪਣੀ ਵੱਛੀ ਆ, ਸਾਈਜ਼ ਸੂਜ ਪੂਰਾ ਕੰਪਲੀਟ ਆ ਵੱਛੀ ਦਾ, ਤੇ ਗੱਡੀ 'ਚ ਪੂਰੀ ਫਿੱਟ ਹੀ ਆਉਣੀ ਆ, ਕਿ ਗੱਲ ਕਾਹਦੀ।
ਹਾਂਜੀ। ਤੇ ਬਾਕੀ ਮਾਨ ਤਾਨ ਨੱਬੇ 'ਚ ਖੁੱਲ੍ਹਾ ਹੋ ਜਾਊਗਾ, ਕੋਈ ਵੀਰ ਫੋਨ ਲਾ ਲੇ ਇੱਕ ਵਾਰੀ।
ਹੋ ਜਾਊਗਾ ਹੋ ਜਾਊਗਾ। ਵੇਖੋ ਬਾਕੀ ਆਰਡਰ ਉਡਰ ਬਹੁਤ ਸੋਹਣਾ ਨਾੜਾਂ ਵਾਲਾ ਲੱਗਾ, ਫਿਕਸ ਜਿਹਾ ਆਰਡਰ ਲੱਗਾ ਵੱਛੀ ਨੂੰ।
ਹਾਂਜੀ। ਤੇ ਹੁਣ ਆਹ ਜਿਹੜੀ ਜੇ
ਇਹ ਵੀ ਵੀਰ ਜੀ ਸੂਈ ਜੇ ਵੱਛੀ ਰਾਤ ਦੀ।
ਇਹ ਰਾਤ ਦੀ ਸੂਈ ਆ ਹਨਾ?
ਹਾਂਜੀ,
ਤੇ ਥੱਲੇ ਬੜੀ ਚੰਗੀ ਤਿਆਰ ਹੋ ਗਈ ਇਹ ਵੀ।
ਬਹੁਤ ਸੋਹਣੀਆਂ ਤਿਆਰੀਆਂ ਵੱਛੀ ਦੀਆਂ।
ਤੇ ਆਹ ਥਾਣੇ ਦੇ ਆਪਾਂ ਦੇਖ ਸਕਦੇ ਹਾਂ, ਚੰਗੀ ਫਸੀ ਆ ਥੱਲੇ, ਉਹਦੇ ਕਰਕੇ ਥੋੜੀ ਬਹੁਤੀ ਧਾਰ ਨਿਕਲ ਆਉਂਦੀ ਹੈ। ਤੇ ਇਹਦੇ ਮਗਰ ਵੀ ਬੱਚਾ ਆ ਗਿਆ।
ਚੋਣ ਚਾਣ ਬੜੀ ਹਰਪ੍ਰੀਤ ਜੀ ਪੋਲੀ, ਇਹਦੇ ਮਗਰ ਵੀ ਵੱਛਾ ਜੀ।
ਸੂਆ ਇਹਦਾ ਭਲਾਂ ਪਈਆਂ ਜੇ, ਇਹ ਭਲਾਂ 'ਚ ਕਾਫੀ ਯਾਤਰਾ।
ਸੂਆ ਦੂਜਾ ਜੀ। ਹਾਂਜੀ ਹਾਂਜੀ, ਭਲਾ ਹੈਗੀਆਂ ਨੇ। ਤੇ ਬਾਕੀ ਚੋਣ ਚਾਣ ਇੱਕ ਨੰਬਰ ਪੋਲੀ ਨਿਕਲੀ ਆ ਵੱਛੀ ਦੀ।
ਠੀਕ ਆ।
ਚਵਾਈ ਸਵੇਰੇ ਕੀਤੀ ਵੱਛੀ, ਛੇ ਕਿਲੋ ਖਾਲੀ ਕੀਤੀ ਜੀ।
ਅੱਛਾ, ਛੇ ਲੀਟਰ ਕੱਢਿਆ ਇਹਦਾ।
ਹਾਂਜੀ ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਵੀ ਵੱਛੀ ਚੌਵੀ ਪੱਚੀ ਕਿਲੋ ਰਮਾਨ ਨਾਲ ਚਵਾਈ ਜਾਏਗੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਤਾਜ਼ੀਆਂ ਸੂਈਆਂ ਵੈੜਾਂ। ਇਹ
ਤਾਜ਼ੀਆਂ ਬਿਲਕੁਲ ਬੌਲਾ ਬਣਾ ਕੇ ਦਵਾਂਗੇ ਜੀ।
ਇਹ ਦੰਦੋਂ ਕਿਸ ਤਰ੍ਹਾਂ ਜੇ?
ਦੰਦੋਂ ਇਹ ਚਾਰ ਦੰਦ ਜੇ ਵੱਛੀ ਦੇ।
ਦਿਖਾ ਦਿਓ ਇੱਕ ਵਾਰੀ। ਦੂਸਰਾ ਸੂਆ ਵਾ ਤੇ ਹੈਗੀ ਚੌਗੀ ਆ। ਆਹ ਦੇਖ ਸਕਦੇ ਪਿਓਰ ਚਾਰ ਦੰਦ ਜਿਹੜੇ, ਜੇ ਤੋੜਿਆ ਵੀ ਨਹੀਂ ਆ, ਤੇ ਚੌਗੀ ਦੇ ਵੀ ਬਰਾਬਰ ਹੀ ਕਰਨ ਦੀ ਆ। ਸਾਈਡ ਵਾਲੇ ਦੋ ਦੰਦ ਨਿੱਕੇ ਉਤਰਾ ਹੀ ਆ ਹੱਲੇ।
ਹਾਂਜੀ
ਬਾਕੀ ਖੀਰੀ ਪਹਿਲਾਂ ਸੂਆ ਸੂਈ ਹੋਊਗੀ, ਜਿਹਦਾ ਫਿਰ ਚੌਗੀ ਦੂਸਰਾ ਸੂਆ ਸੂਪੀ ਆ। ਲੈ ਵੀਰ ਜੀ।
ਹਰਪ੍ਰੀਤ ਜੀ, ਠੰਡੀਆਂ ਇੰਨੀਆਂ ਵੱਛੀਆਂ ਬਰਫ਼ ਵਰਗੀਆਂ, ਕੋਈ ਔਲ ਨਹੀਂ ਵੱਛੀਆਂ ਨੂੰ ਹੈਗੀ।
ਠੀਕ ਹੈ ਜੀ,
ਤੇ ਬਾਕੀ ਚੋਣ ਵੀ ਇੱਕ ਨੰਬਰ, ਕੋਈ ਵਾਧ ਘਾਟ, ਕੋਈ ਭੂਰ ਛੱਟੇ ਦੀ ਕੋਈ ਸ਼ਿਕਾਇਤ ਨਹੀਂ।
ਠੀਕ ਹੈ ਜੀ।
ਹਾਂਜੀ।
ਚਲੋ ਬੰਦ ਫਿਰ ਇਹਨੂੰ।
ਲੋ ਬੇਟਾ,
ਬਾਕੀ ਗੁਲਾਬੀ ਰੰਗ ਦੇ ਥਾਣੇ ਆ ਚਾਰੇ ਹੀ ਇਹਦੇ ਆ, ਦੇਖ ਸਕਦੇ ਜੀ, ਬੜੇ ਸੋਹਣੇ ਥਾਣੇ ਆ। ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ, ਭਾਵੇਂ ਕੋਈ ਮਸ਼ੀਨ ਨਾਲ ਕਰ ਲੇ।
ਜਿੱਧਰੋਂ ਦੀ ਮਰਜ਼ੀ ਕੋਈ ਭੈਣ ਭਰਾ ਬਹਿ ਕੇ ਚੋਲੇ, ਕੋਈ ਹਿੱਲਣੀਆਂ ਨਹੀਂ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ ਜੀ ਤੇ ਕਰਦਾ ਇਹਦਾ ਵੀ ਨੱਬੇ ਹੀ ਕਰ ਲਈਏ।
ਅੱਛਾ,
ਵੱਡੀ ਵੱਛੀ ਆ ਤੇ ਖੀਰੀ ਪਹਿਲਣ ਵੱਛੀ ਸੂਈ ਯਾਰ ਕਾ ਦੂਜਾ ਸੂਆ ਚੌਗੀ ਲੱਗੀ ਜੇ।
ਠੀਕ ਹੈ ਜੀ।
ਹਾਂਜੀ, ਦੁੱਧ ਕਰਮਾਂ ਵਾਲੀ ਨੇ ਚਵਾਈ ਜਾਣਾ ਚੰਗਾ।
ਹਾਂਜੀ,
ਤੇ ਪਚਾਸੀ ਹਜ਼ਾਰ ਦੀ ਜੱਸ ਨੂੰ ਦੇ ਦਈਏ,
ਅੱਸੀ ਦੀ ਦੇ ਦਈਏ।
ਅੱਸੀ ਦੀ ਦੇ ਦਈਏ।
ਹਾਂਜੀ,
ਕੋਈ ਨਾ, ਉਹ 'ਚੋਂ ਵੀ ਮਾਣ ਤਾਨ ਭਰਾਵਾਂ ਦੇ ਹੋਣਗੇ, ਛੋਟ ਛੱਪਾ ਕਰਾਂਗੇ ਖੁੱਲਾ।
ਠੀਕ ਹੈ। ਕੋਈ ਫੋਨ ਲਾਵੇ ਹਨਾ ਤੇ ਮਾਨਤਾ ਨਾਲ ਖੁੱਲ੍ਹਾ ਹੋ ਜਾਊਗਾ ਮੌਕੇ ਤੇ।
ਹਾਂਜੀ ਹਾਂਜੀ, ਫੋਨ ਲਾਵੇ ਕੋਈ ਭੈਣ ਭਰਾ। ਬਾਕੀ ਚੀਜ਼ਾਂ ਹਰਪ੍ਰੀਤ ਜੀ ਸਾਫ਼ ਹੀ ਆਈ ਵਾਰੀ ਪਾਈ ਦੀਆਂ, ਜਿਨ੍ਹਾਂ ਦਾ ਲਾਮਾ ਨਾ ਕੋਈ ਆਵੇ, ਕਿਉਂਕਿ ਕੁਆਲਿਟੀ ਨੇ ਦੁੱਧ ਚ ਦੇਣਾ ਵਾ।
ਹਾਂਜੀ ਹਾਂਜੀ ਹਾਂਜੀ,
ਜੇ ਕੋਈ ਭੈਣ ਭਰਾ ਸੇਵਾ ਕਰੂਗਾ ਤੇ ਇਹਨਾਂ ਕਰਮਾਂ ਵਾਲੀ ਨੇ ਦੇਈ ਜਾਣਾ ਦੁੱਧ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਆਪਣੀਆਂ ਪਾਸ ਕਰਕੇ ਤੇ ਤਸੱਲੀ ਕਰਕੇ ਤੇ ਵੇਖ ਚਾਖ ਕੇ ਖੜੋ ਜੀ।